ਸਤਿ ਸ਼੍ਰੀ ਅਕਾਲ, ਮੇਰਾ ਨਾਮ ਗੁਰਵਿੰਦਰ ਕੌਰ। ਬਹੁਤ ਵਧੀਆ ਐਕਸਪੀਰੀਅੰਸ ਰਿਹਾ ਜਦੋਂ ਅਸੀਂ ਫਿਨਲੈਂਡ ਗਏ ਆ। ਉਹਨਾਂ ਦੇ ਜਿਹੜੇ ਬੱਚੇ ਆ, ਉਹ ਉਹਨਾਂ ਨੂੰ ਪੜ੍ਹਾਉਣ ਦਾ ਤਰੀਕਾ ਜਿਹੜਾ ਹੈ, ਉਹ ਲਰਨਿੰਗ ਬਾਏ ਡੂਇੰਗ ਔਰ ਜੋਇਫੁਲ ਲਰਨਿੰਗ। ਸਾਨੂੰ ਪ੍ਰੈਕਟੀਕਲ ਨੌਲੇਜ ਦੇ ਲਈ ਉਹਨਾਂ ਨੇ ਲੈ ਕੇ ਗਏ, ਟੀਚਿੰਗ ਮੈਥਡਸ ਦੇਖੇ, ਮਤਲਬ ਇਹ ਸਾਰੀਆਂ ਚੀਜ਼ਾਂ ਤੋਂ ਅਸੀਂ ਬਹੁਤ ਕੁਝ ਸਿੱਖਿਆ। ਸਾਨੂੰ ਟੌਪਿਕ ਮਿਲਿਆ ਸਾਇੰਸ ਨਾਲ ਰਿਲੇਟਡ ਔਰ ਮੇਰਾ ਟੌਪਿਕ ਸੀ three R's: reduce, reuse, recycle। ਔਰ ਇਹਦੇ ਵਿੱਚ ਅਸੀਂ ਜਿਹੜਾ ਸੀ ਗਿੱਲਾ ਕੂੜਾ, ਸੁੱਕਾ ਕੂੜਾ, ਇਹਦੇ ਨਾਲ ਰਿਲੇਟਡ ਬੱਚਿਆਂ ਨੂੰ ਆ ਕੇ ਸਮਝਾਉਣਾ ਸੀ। ਔਰ ਬੱਚਿਆਂ ਨੂੰ ਅਸੀਂ ਲਗਾਤਾਰ ਇੱਕ ਹਫਤੇ ਦੀਆਂ ਗਤੀਵਿਧੀਆਂ ਹੁੰਦੀਆਂ, zero waste bag, zero waste classroom, don't waste just donate, ਇੱਦਾਂ ਦੀਆਂ ਐਕਟੀਵਿਟੀਜ਼ ਆ ਸਾਡੀਆਂ ਜਿਹੜੀਆਂ ਅਸੀਂ ਬੱਚਿਆਂ ਨੂੰ ਕਰਵਾਉਂਦੇ ਹਾਂ।
ਸਾਡੀ ਵੱਡੀ ਮੈਮ ਫਿਨਲੈਂਡ ਗਏ ਸੀਗੇ, ਉੱਥੋਂ ਬਹੁਤ ਸਾਰੀ ਗਤੀਵਿਧੀਆਂ ਸਿੱਖੀਆਂ ਅਤੇ ਸਾਨੂੰ ਇੱਥੇ ਦੱਸਿਆ, ਤਾਂ ਸਾਰੀ ਮੈਡਮਾਂ ਸਾਨੂੰ ਰੋਜ਼ ਇੱਕ ਨਵੀਂ ਗਤੀਵਿਧੀ ਕਰਾਉਂਦੇ ਹਨ।
ਬੱਚੇ ਦੀ ਆਪਣੀ ਜਿਹੜੀ ਕ੍ਰੀਏਟੀਵਿਟੀ ਹੈ, ਉਹਨੂੰ ਵੀ ਬਾਹਰ ਆਉਣ ਦਾ ਮੌਕਾ ਮਿਲਣਾ ਚਾਹੀਦਾ। ਜਦੋਂ ਕੌਨਫੀਡੈਂਸ ਵਧੂਗਾ ਤਾਂ ਹੋਰ ਬੱਚੇ ਇਨਸਪਾਇਰ ਹੋਣਗੇ, ਪੇਰੈਂਟਸ ਇਨਸਪਾਇਰ ਹੋਣਗੇ ਕਿ ਅਸੀਂ ਆਪਣੇ ਬੱਚੇ ਨੂੰ ਇੱਥੇ ਲਾਈਏ, ਸਾਡੇ ਇੱਥੇ ਟੀਚਰ ਜਿਹੜੇ ਨੇ ਉਹ ਕਿਸੇ ਤੋਂ ਘੱਟ ਨਹੀਂ, ਉਹ ਇੰਟਰਨੈਸ਼ਨਲ ਟ੍ਰੇਨਿੰਗ ਪ੍ਰਾਪਤ ਨੇ।
ਕਹਿੰਦੇ ਹੁੰਦੇ ਆ, ਤੁਹਾਡਾ ਕੁੜਮ ਕਪੱਤਾ ਹੋਵੇ ਪਰ ਗੁਆਂਢੀ ਕਪੱਤਾ ਨਹੀਂ ਹੋਣਾ ਚਾਹੀਦਾ। ਮਾੜੇ ਬੰਦੇ ਨਾਲ ਚੰਗਾ ਵਿਹਾਰ ਕਿਵੇਂ ਕਰਨਾ, ਇਹ ਸਾਨੂੰ ਗੁਰੂਆਂ ਨੇ ਸਿਖਾਇਆ। ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਧਾਏ, ਦੇਹੀ ਰੋਗ ਨਾ ਲੱਗਹੀ, ਪੱਲੇ ਸਭ ਕੁਝ ਪਾਏ। ਇਹ ਸਾਡੀ ਤਾਂ ਇਹ ਸ਼ੇਖ ਫਰੀਦ ਨੇ ਕਿਹਾ ਇਹ ਗੱਲ, ਬਾਬੇ ਨਾਨਕ ਨੇ ਗੱਲ ਕੀਤੀ ਚੜ੍ਹਦੀ ਕਲਾ ਦੀ। ਤਾਂ ਚੜ੍ਹਦੀ ਕਲਾ ਦਾ ਸ਼ਬਦ ਦਾ ਬਰਾਬਰ ਦਾ ਸ਼ਬਦ ਮੈਨੂੰ ਅੰਗਰੇਜ਼ੀ 'ਚ ਲੱਭ ਕੇ ਦਿਖਾ ਦੇ, ਕੋਈ ਹੈ ਹੀ ਨਹੀਂ। ਜਾਂ ਕੋਈ ਖੁਸ਼ ਹੈ ਜਾਂ ਕੋਈ ਉਦਾਸ ਹੈ। ਚੜ੍ਹਦੀ ਕਲਾ ਦਾ ਮਤਲਬ ਹੈ, ਮਤਲਬ ਜਦੋਂ ਬੁਰੇ ਹਾਲਾਤ ਹੈ ਤਾਂ ਤੁਸੀਂ ਮਾਯੂਸ ਨਹੀਂ ਹੋਣਾ, ਡਿਪਰੈਸ਼ਨ 'ਚ ਨਹੀਂ ਜਾਣਾ। ਜੇ ਚੰਗੇ ਹਾਲਾਤ ਹੈ ਤਾਂ ਬਹੁਤਾ ਭੰਗੜਾ ਪਾਉਣ ਦੀ ਲੋੜ ਨਹੀਂ ਹੈ। ਖੁਸ਼ੀ ਵਿੱਚ ਵੀ ਸਮਤਲ ਰਹਿਣਾ, ਦੁੱਖ ਵਿੱਚ ਵੀ ਸਮਤਲ ਰਹਿਣਾ, ਇਹ ਚੜ੍ਹਦੀ ਕਲਾ ਜੀ। ਠੀਕ ਹੈ, ਸਰਬੱਤ ਦੇ ਭਲੇ ਦੀ ਗੱਲ ਕਰਨੀ, ਇਹ ਜਿਹੜੇ ਕਨਸੈਪਟ ਹੈ, ਇਹਦੇ ਕਰਕੇ ਪੰਜਾਬ ਬਚਿਆ। ਸਾਡੀ ਚਾਹੇ ਕੋਈ ਮਦਦ ਕਰੇ ਨਾ ਕਰੇ, ਅਸੀਂ ਇੱਕ ਦੂਜੇ ਦੀ ਮਦਦ ਕਰਕੇ ਪੰਜਾਬੀਆਂ ਨੇ ਕਮਾਲ ਕਰਤੀ। ਮੈਂ ਡੇਢ ਮਹੀਨਾ ਹੜ੍ਹਾਂ 'ਚ ਰਿਹਾ, ਡਾਕਟਰ ਅਦਿੱਤੀ ਪਠਾਨਕੋਟ ਦੇ ਸਿਵਲ ਸਰਜਨ ਸੀ। ਮਤਲਬ ਤੁਸੀਂ ਕਹਿ ਲਓ ਵੀ ਲੋਕਾਂ ਕੋਲੇ ਇਸ ਗੁਰੂ ਮੰਤਰ ਤੋਂ ਸਿਵਾਏ ਕੁਝ ਨਹੀਂ ਬਚਿਆ ਸੀ। ਫਸਲ ਵੀ ਰੁੜ ਗਈ, ਜ਼ਮੀਨ ਵੀ ਰੁੜ ਗਈ, ਘਰ ਵੀ ਖਰਾਬ ਹੋ ਗਿਆ, ਡਿੱਗ ਗਿਆ ਜਾਂ ਡਿੱਗਣ ਵਾਲਾ ਸਮਾਨ ਸਾਰਾ ਖਰਾਬ ਹੋ ਗਿਆ, ਪਸ਼ੂ ਵੀ ਮਰ ਗਏ ਜਾਂ ਰੁੜ ਗਏ। ਜੇ ਬਚਿਆ ਤਾਂ ਜੀ ਬਚਿਆ ਮੁਸ਼ਕਲ ਨਾਲ। ਕੱਪੜੇ ਵੀ ਨਹੀਂ ਸੀ, ਉਹੀ ਤਨ ਦੇ ਕੱਪੜੇ ਸੀ। ਬਟ ਇਹ ਕਿਤੇ ਨਹੀਂ ਹੋਇਆ, ਸਿਰਫ ਪੰਜਾਬ 'ਚ ਹੋਇਆ ਕਿ ਇੱਕ ਵੀ ਬੰਦਾ ਭੁੱਖਾ ਨਹੀਂ ਸੁੱਤਾ ਡੇਢ ਮਹੀਨੇ 'ਚ, ਇੱਕ ਵੀ ਬੰਦਾ। ਮੈਂ ਸਾਖੀ ਹਾਂ ਇਸ ਗੱਲ ਦਾ। ਔਰ ਸਾਡੇ ਸਟਾਫ ਨੇ ਸਾਡੇ ਡਾਕਟਰਾਂ ਨੇ, ਨਰਸਸ ਨੇ, ਆਸ਼ਾ ਵਰਕਰਸ ਨੇ ਜਿੱਥੇ ਤੱਕ ਐਂਬੂਲੈਂਸ ਜਾਂਦੀ ਸੀ ਐਂਬੂਲੈਂਸ, ਉੱਥੇ ਹਸਪਤਾਲ ਖੋਲ੍ਹਤਾ। ਉਸ ਤੋਂ ਅੱਗੇ ਟਰੈਕਟਰ ਤੇ ਚੜ੍ਹ ਕੇ, ਉਸ ਤੋਂ ਅੱਗੇ ਐਂਬੂਲੈਂਸ ਦੀ ਬੋਟ ਬਣਾ ਕੇ ਐਂਬੂਲੈਂਸ ਤੇ ਚੜ੍ਹ ਕੇ ਪ੍ਰੈਗਨੈਂਟ ਲੇਡੀਜ਼ ਨੂੰ ਲਿਆ ਕੇ ਉਹਨਾਂ ਦੇ ਸਿਜ਼ੇਰੀਅਨ ਕੀਤੇ, ਡਿਲੀਵਰੀਆਂ ਕੀਤੀਆਂ ਉਹਨਾਂ ਦੇ। ਸੋ ਇਹ ਜਿਹੜੇ ਸਾਡੇ ਵਰਕਰਸ ਆ, ਮੈਂ ਉਹਨਾਂ ਨੂੰ ਕਿਹਾ, ਮੈਂ ਦੋ ਚਿੱਠੀਆਂ ਲਿਖ ਚੁੱਕਿਆ ਮੈਂ ਬਾਰ-ਬਾਰ ਕੇਂਦਰ ਦੇ ਮੰਤਰੀ ਨੂੰ ਵੀ ਜਿਹੜੇ ਵਰਕਰ ਹੈ ਇਹਨਾਂ ਨੂੰ ਬਾਰਡਰ ਦੇ ਵਿੱਚ ਹਾਈ ਰਿਸਕ ਅਲਾਉਂਸ ਮਿਲਦਾ ਸੀ, ਬਾਰਡਰ ਏਰੀਆ ਅਲਾਉਂਸ ਮਿਲਦਾ ਸੀ ਇਹਨਾਂ ਨੂੰ, ਉਹ ਦੋ ਹਜ਼ਾਰ ਇੱਕੀ 'ਚ ਬੰਦ ਕਰਤਾ। ਮੈਂ ਕਿਹਾ ਜੀ ਤੁਸੀਂ ਆਪਰੇਸ਼ਨ ਸਿੰਦੂਰ ਕਰਦੇ ਹੋ, ਮਿਜ਼ਾਈਲਾਂ ਸਾਡੇ ਗਿਰਦੀਆਂ, ਬੰਬ ਸਾਡੇ ਗਿਰਦੇ ਹੋ, ਤੇ ਤੁਸੀਂ ਇਹਨਾਂ ਨੂੰ ਜਿਹੜੇ ਸਾਡੇ ਵਰਕਰ ਹੈ ਇਹਨਾਂ ਦਾ ਅਲਾਉਂਸ ਬੰਦ ਕਰਤਾ, ਇਹਨਾਂ ਦਾ ਅਲਾਉਂਸ ਸ਼ੁਰੂ ਕਰੋ। ਬਟ ਕੋਈ ਜਵਾਬ ਨਹੀਂ ਹੈ। ਪੰਜਾਬ ਦੇ ਨਾਲ ਮਤਰੇਈ ਮਾਂ ਵਾਲਾ ਬਿਹੇਵੀਅਰ ਬਹੁਤ ਮਾੜੀ ਗੱਲ ਹੈ, ਇਹ ਨਹੀਂ ਹੋਣਾ ਚਾਹੀਦਾ। ਬਟ ਜਿੰਨੀ ਦੇਰ ਭਗਵੰਤ ਮਾਨ ਹੈ, ਅਰਵਿੰਦ ਕੇਜਰੀਵਾਲ ਹੈ, ਉਹਨਾਂ ਦੀ ਸੋਚ ਹੈ ਜਿਹੜੀ ਲੋਕ ਪੱਕੀ ਸੋਚ ਹੈ, ਉਨੀ ਦੇਰ ਤੁਹਾਨੂੰ ਘਬਰਾਉਣ ਦੀ ਲੋੜ ਨਹੀਂ ਹੈ। ਅਸੀਂ ਸਿਹਤ ਸਹੂਲਤਾਂ ਵੀ ਦਿਆਂਗੇ, ਚੰਗੀ ਸਿੱਖਿਆ ਵੀ ਦਿਆਂਗੇ, ਉੱਨਤ ਖੇਤੀ ਦੀਆਂ ਤਰੀਕਾ ਵੀ ਜਿਹੜੇ ਤਰੀਕੇ ਵੀ ਸਿਖਾਵਾਂਗੇ। ਔਰ ਸਭ ਤੋਂ ਵੱਡੀ ਗੱਲ ਹੈ ਜਿਹੜੀ ਪੰਜਾਬ ਦੀ ਦੁੱਖ ਦੀ ਰਗ, ਇੱਥੇ ਤੁਹਾਡੀ ਮਦਦ ਦੀ ਲੋੜ ਹੈ ਜੀ। ਹਰ ਇੱਕ ਪਿੰਡ ਨੇ ਇਹ ਮਤਾ ਪਾਸ ਕੀਤਾ, ਮੀਟਿੰਗਾਂ ਕੀਤੀਆਂ, ਐਮਐਲਏ ਸਾਹਿਬ ਜਾ ਕੇ ਆਏ ਆ, ਮੈਂ ਖੁਦ ਆਪਣੇ ਸੱਠ ਪਿੰਡਾਂ ਜਾ ਕੇ ਆਇਆ, ਇਕੱਲੇ ਇਕੱਲੇ ਪਿੰਡ ਦੇ ਵਿੱਚ ਯਾਤਰਾ ਕਰਕੇ ਸਾਰੇ ਜਣੇ, ਸਾਰੀਆਂ ਪੰਚਾਇਤਾਂ ਰੈਜ਼ੋਲੂਸ਼ਨ ਪਾਸ ਕਰਕੇ ਅਸੀਂ ਪਿੰਡ 'ਚ ਨਸ਼ਾ ਵਿਕਣ ਨਹੀਂ ਦੇਣਾ। ਜਿਹੜੇ ਨਸ਼ਾ ਕਰਦੇ ਆ ਸਾਡੇ ਕੋਲ ਲੈ ਕੇ ਆਓ। ਫਤਿਹਗੜ੍ਹ ਸਾਹਿਬ 'ਚ ਬਹੁਤ ਵਧੀਆ ਬਣਿਆ ਤੁਹਾਡੇ skill development centre in house ਕਰ ਰਹੇ ਆ। ਅਸੀਂ ਤੁਹਾਨੂੰ ਗਰੰਟੀ ਦਿੰਦੇ ਆ, ਨਸ਼ੇੜੀ ਪੁੱਤ ਨੂੰ, ਧੀ ਨੂੰ, ਇਹ ਨਹੀਂ ਵੀ ਕੁੜੀਆਂ 'ਚ ਪ੍ਰੋਬਲਮ ਨਹੀਂ ਹੈ, ਉਹਨਾਂ ਨੂੰ ਸਾਡੇ ਕੋਲ ਲਿਆ ਕੇ ਆਓ, ਉਹਨਾਂ ਦਾ ਇਲਾਜ ਕਰਾਵਾਂਗੇ, ਪਿਆਰ ਦੁਲਾਰ ਦਿਆਂਗੇ, ਸਤਿਕਾਰ ਦਿਆਂਗੇ, ਕੋਈ ਨਾ ਕੋਈ ਕੰਮ ਸਿਖਾ ਕੇ ਉਹਨਾਂ ਨੂੰ ਕੰਮ ਤੇ ਲਾ ਦਿਆਂਗੇ। ਸਾਡੇ ਕੋਲੇ ਬਹੁਤ ਸਾਰੀਆਂ ਸਕੀਮਾਂ ਹੁੰਦੀਆਂ ਗਵਰਨਮੈਂਟ ਕੋਲੇ, ਕੋਈ ਨਾ ਕੋਈ ਪੈਸੇ ਦੇ ਕੇ ਉਹਨਾਂ ਨੂੰ ਕੰਮ ਸ਼ੁਰੂ ਕਰ ਦਿਆਂਗੇ। ਤੁਹਾਨੂੰ ਗਰੰਟੀ ਆ ਮਾਨ ਸਰਕਾਰ ਦੀ, ਸਾਨੂੰ ਨਸ਼ੇੜੀ ਧੀ ਪੁੱਤ ਦਿਓ, ਕਮਾਊ ਧੀ ਪੁੱਤ ਲੈ ਲਓ। ਇਹ ਇਸ ਤੋਂ ਵੱਧ ਵੱਡਾ ਕੰਮ ਤਾਂ ਨਹੀਂ, ਨੇਕ ਕੰਮ ਤਾਂ ਨਹੀਂ ਹੋ ਸਕਦਾ ਕੋਈ। ਸੋ ਇਹ ਤੁਹਾਨੂੰ ਬੇਨਤੀ ਆ ਸਾਰਿਆਂ ਨੂੰ, ਤੁਸੀਂ ਸਾਰਿਆਂ ਨੇ ਇਕੱਠੇ ਹੋ ਕੇ ਹੰਭਲਾ ਮਾਰਨਾ, ਮਾਨ ਸਾਹਿਬ ਦਾ, ਪੰਜਾਬ ਸਰਕਾਰ ਦਾ ਸਾਡਾ ਸਾਥ ਦੇਣਾ ਤੁਸੀਂ, ਤੇ ਅਸੀਂ ਤੁਹਾਨੂੰ ਵਾਅਦਾ ਕਰਦੇ ਹਾਂ ਕਿ ਤੁਹਾਡੇ ਬੱਚਿਆਂ ਨੂੰ ਕਿਤੇ ਵੀ ਨਾ ਤਾਂ ਰੂਸ ਵਰਗੇ ਦੇਸ਼ ਵਿੱਚ ਜਾ ਕੇ, ਨਾ ਗਲਫ ਦੇ ਕੰਟਰੀ ਜਾ ਕੇ ਸਾਡੀਆਂ ਧੀਆਂ ਨੂੰ ਜਲੀਲ ਹੋਣਾ ਪਏਗਾ, ਨਾ ਇਜ਼ਰਾਈਲ ਵਾਸਤੇ, ਨਾ ਰੂਸ ਵਾਸਤੇ ਲੜਾਈ ਵਾਸਤੇ ਉੱਥੇ ਜਾ ਕੇ ਫੌਜੀ ਬਣਨਾ ਪਏਗਾ। ਅਸੀਂ ਇੱਥੇ ਹੀ ਖੇਤੀਬਾੜੀ ਦੇ ਵਿੱਚ, ਸਿੱਖਿਆ ਦੇ ਵਿੱਚ, ਸਿਹਤ ਦੇ ਵਿੱਚ, ਇਹ ਪਹਿਲੀ ਸਰਕਾਰ ਹੈ ਜਿਹਨੇ ਪਹਿਲੇ ਤਿੰਨ ਸਾਲ ਦੇ ਵਿੱਚ ਪਚਵੰਜਾ ਹਜ਼ਾਰ ਤੋਂ ਜ਼ਿਆਦਾ ਨੌਕਰੀਆਂ ਦੇ ਦਿੱਤੀਆਂ। ਕਦੇ ਹੋਇਆ ਸੀ ਅੱਜ ਤੱਕ ਇਹ? ਸੋ ਇਹ ਸਰਕਾਰ ਲੋਕਾਂ ਲੋਕ ਪੱਕੀ ਆ, ਲੋਕਾਂ ਬਾਰੇ ਸੋਚਦੀ ਆ। ਸੋ ਤੁਸੀਂ ਸਾਰਿਆਂ ਨੇ ਇਸੇ ਤਰ੍ਹਾਂ, ਔਰ ਮੈਂ ਜਿਹੜੇ ਸਾਡੇ ਆਸ਼ਾ ਵਰਕਰਸ ਹੈ, ਸਾਡੇ ਸਟਾਫ ਨਰਸਸ ਹੈ, ਡਾਕਟਰਸ ਹੈ, ਇਹਨਾਂ ਦੇ ਭਲੇ ਬਾਰੇ ਵੀ ਲਗਾਤਾਰ ਸਾਡੀ ਕੋਸ਼ਿਸ਼ ਜਾਰੀ ਹੈ। ਉਹਨਾਂ ਨੂੰ ਮੈਂ ਯਕੀਨ ਦਵਾਨਾ ਕਿ ਆਓ ਆਪਾਂ ਮਿਲ ਕੇ ਹੰਭਲਾ ਮਾਰੀਏ, ਇੱਕ ਵਾਰੀ ਆਪਾਂ ਪੰਜਾਬ ਨੂੰ ਉੱਪਰ ਲੈ ਜਾਈਏ, ਆਪਾਂ ਸਾਰੇ ਹੀ ਉੱਪਰ ਜਾਵਾਂਗੇ। ਜੇ ਅਸੀਂ ਕੋਸ਼ਿਸ਼ ਕਰਾਂਗੇ ਕਿ ਪਹਿਲਾਂ ਮੈਂ, ਪਹਿਲਾਂ ਮੈਂ, ਫਿਰ ਪੰਜਾਬ ਨੀਚੇ ਗਿਰ ਜਾਂਗੇ ਆਪਾਂ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਕੋਈ ਕਾਹਲੀ ਨਹੀਂ ਕਰਨੀ, ਸਾਰਿਆਂ ਨੂੰ ਬੈਨੀਫਿਟ ਹੋਏਗਾ, ਹਰ ਇੱਕ ਬੱਚੇ ਨੂੰ ਹੋਏਗਾ। ਖਾਸ ਕਰਕੇ ਜਿਹੜੀ ਸਾਡਾ ਫੋਕਸ ਹੈ, ਛੋਟੇ ਛੋਟੇ ਬੱਚੇ ਸਾਡੀ ਆਉਣ ਵਾਲੀ ਪੀੜ੍ਹੀ ਹੈ। ਆਮ ਆਦਮੀ ਵਾਹਿਦ ਇੱਕੋ ਹੀ ਪਾਰਟੀ ਆ ਪੂਰੇ ਦੇਸ਼ ਵਿੱਚ ਜਿਹੜੀ ਅਗਲੀਆਂ ਚੋਣਾਂ ਬਾਰੇ ਨਹੀਂ ਸੋਚਦੀ, ਅਗਲੀ ਪੀੜ੍ਹੀ ਬਾਰੇ ਸੋਚਦੀ ਆ। ਸੋ ਇਹਨਾਂ ਸ਼ਬਦਾਂ ਨਾਲ ਮੈਂ ਤੁਹਾਨੂੰ ਧੰਨਵਾਦ ਕਰਦਾ ਜਿਹੜੇ ਆਏ ਆ, ਔਰ ਸਾਰਿਆਂ ਨੂੰ ਅਪੀਲ ਕਰਦਾ ਕਿ ਜਿਹੜੀ ਮੇਰੀ ਆਵਾਜ਼ ਸੁਣਦੇ ਆ ਕਿ ਪੰਜ ਸਾਲ ਤੋਂ ਛੋਟੀ ਉਮਰ ਦਾ ਕੋਈ ਬੱਚਾ ਇਹੋ ਜਿਹਾ ਨਾ ਹੋਵੇ ਜਿਹਨੇ ਦੋ ਬੂੰਦ ਜਿਹੜਾ ਉਹਨੇ ਪੋਲੀਓ ਦੀ ਦਵਾਈ ਨਾ ਪੀਤੀ ਹੋਵੇ। ਇਹ ਮਾਂ-ਬਾਪ ਦਾ, ਸਾਰੇ ਸਮਾਜ ਦਾ, ਪੰਚਾਇਤਾਂ ਦਾ, ਤੁਸੀਂ ਦੇਖਣਾ ਜੇ ਤੁਹਾਡੇ ਗੁਆਂਢ 'ਚ ਉਹਨੂੰ ਪੁੱਛ ਲਓ, ਭਾਈ ਬੱਚੇ ਨੂੰ ਦਵਾਈ ਪਿਲਾਤੀ, ਨਹੀਂ ਤਾਂ ਚੱਲ ਚੱਲੀਏ ਆਪਾਂ ਡਿਸਪੈਂਸਰੀਆਂ ਦੇ ਵਿੱਚ। ਅਗਲੇ ਦੋ ਦਿਨ ਲਗਾਤਾਰ ਅਸੀਂ ਇਹੀ ਕੰਮ ਕਰਨਾ, ਘਰ ਘਰ ਵੀ ਜਾਵਾਂਗੇ। ਸਾਡੇ ਜਿਹੜੇ ਜੋ ਵੀ ਤੁਹਾਡਾ ਜਿਵੇਂ ਆਹ ਤੁਹਾਡਾ ਹਸਪਤਾਲ ਹੈ, ਡਿਸਪੈਂਸਰੀ ਆ, ਸਾਡਾ ਹੈਲਥ ਐਂਡ ਵੈਲਨੈਸ ਸੈਂਟਰ ਹੈ, ਜਿਹੜਾ ਵੀ ਸਾਡਾ ਸਬ ਸੈਂਟਰ ਹੈ, ਜਿਹੜਾ ਵੀ ਸਿਹਤ ਮਹਿਕਮੇ ਦਾ ਸੈਂਟਰ ਹੈ, ਉੱਥੇ ਦਵਾਈ ਅਵੇਲੇਬਲ ਹੈ। ਇਹ ਦਵਾਈ ਜ਼ਰੂਰ ਪਿਲਾਉਣੀ ਹੈ ਔਰ ਇਸ ਮਹਾਯੱਗ ਦੇ ਵਿੱਚ, ਮਹਾਦਾਨ ਦੇ ਵਿੱਚ ਤੁਸੀਂ ਸਾਰਿਆਂ ਨੇ ਆਪਣਾ ਯੋਗਦਾਨ ਪਾਉਣਾ। ਸੋ ਬਹੁਤ ਬਹੁਤ ਧੰਨਵਾਦ। ਬੋਲੇ ਸੋ ਨਿਹਾਲ।